ਤੇ ਆ ਗਏ ਮੋਮੋਸ ਉਹ ਤੇਰੀ ਨੂੰ। ਠੀਕ ਹੈ ਜੀ, ਦੋ ਮਹੀਨੇ ਪੁਰਾਣੇ ਮੋਮੋਸ ਖਾਣ ਵਾਲੇ ਆਪਾਂ ਅੱਜ। ਤੇ ਇਹ ਪੱਚੀ ਤੱਕ ਇਹਦੀ ਡੇਟ ਹੈ, ਇੱਕ ਸਾਲ ਦੀ ਐਕਸਪਾਇਰੀ ਹੈ ਇਹਦੀ। ਹਾਂ, ਕਿਵੇਂ ਖੜਕਦੇ ਹੈਗੇ, ਹਜੇ ਇਹ ਇੱਟ ਵਰਗੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਨਾ ਮੋਮੋਸ ਖਾਣ ਦਾ ਮੂਡ ਸੀਗਾ ਤੇ ਮੈਂ ਵੌਇਸ ਅੱਗੇ ਤਾਂ ਕਵਰ ਅਪ ਕਰ ਦਿੰਦਾ ਹੁੰਦਾ, ਉੱਪਰ ਬੋਲ ਦਿੰਦਾ ਹੁੰਦਾ, ਤੇ ਕਈ ਬੰਦੇ ਕਹਿੰਦੇ ਵੀਡੀਓ ਚੱਕ ਕੇ ਪਾਉਂਦਾ, ਇਹ ਆਪਦੀ ਨਹੀਂ ਹੁੰਦੀ। ਅਹ ਚਲੋ ਕੋਈ ਗੱਲ ਨਹੀਂ। ਅੱਜ ਗਿਆਰਾਂ ਵਜੇ ਹੈਗੇ ਸਵੇਰ ਦੇ ਤੇ ਮੋਮੋਸ ਖਾਣ ਦਾ ਟਾਈਮ ਨਹੀਂ ਸੀ, ਪਰ ਹਜੇ ਤਾਂ ਰੇਹੜੀ ਵਾਲਿਆਂ ਨੇ ਸਾਫ ਸਫਾਈਆ ਵੀ ਨਹੀਂ ਕੀਤਾ ਹੋਣਾ ਆਪਦਾ। ਤੇ ਆਪਾਂ ਲਿਆਏ ਜੰਮੇ ਹੋਏ ਮੋਮੋਸ, ਇਹ ਜੰਮੇ ਹੋਏ ਆ, ਫਰਿੱਜ 'ਚ ਲੱਗੇ ਹੋਏ, ਠੀਕ ਹੈ ਜੀ। ਤੇ ਇਹਦੇ 'ਚ ਕੁਆਂਟੀਟੀ ਦਿਖਾ ਦਿੰਦੇ ਆ, ਦਸ ਪੀਸ ਨੇ, ਇੱਕ ਸੌ ਪੈਂਹਠ ਰੁਪਈਆਂ ਦਾ, ਪਰ ਇਹ ਪੰਜਾਹ ਪਰਸੈਂਟ ਲੈਸ ਤੇ ਮਿਲਿਆਗਾ। ਮੰਨ ਲਓ ਕਿ ਚੱਲੋ ਅੱਠ ਦੂਣੀ ਸੋਲਾਂ, ਬਿਆਸੀ ਤਿਰਾਸੀ ਰੁਪਈਆਂ ਦਾ ਪਿਆ ਇਹ, ਠੀਕ ਹੈ ਜੀ। ਤੇ ਇਹ ਬਣਿਆਗਾ ਛੱਬੀ ਛੇ ਚ, ਛੇਵੇਂ ਮਹੀਨੇ ਚ, ਦੋ ਮਹੀਨੇ ਪੁਰਾਣੇ ਆ ਇਹ, ਠੀਕ ਹੈ ਜੀ। ਦੋ ਮਹੀਨੇ ਪੁਰਾਣੇ ਮੋਮੋਸ ਖਾਣ ਵਾਲੇ ਆਪਾਂ ਅੱਜ। ਤੇ ਇਹ ਪੱਚੀ ਤੱਕ ਇਹਦੀ ਡੇਟ ਹੈ, ਇੱਕ ਸਾਲ ਦੀ ਐਕਸਪਾਇਰੀ ਹੈ ਇਹਦੀ, ਪੱਚੀ ਛੇ ਤੱਕ। ਮੰਨ ਲਓ ਇੱਕ ਸਾਲ ਦੀ, ਇੱਕ ਸਾਲ ਤੱਕ ਮੋਮੋਸ ਖਰਾਬ ਨਹੀਂ ਹੁੰਦੇ, ਤੁਸੀਂ ਇੱਕ ਸਾਲ ਚ ਖਾ ਸਕਦੇ ਹੋ। ਦੋ ਮਹੀਨੇ ਪੁਰਾਣੇ ਮੋਮੋਸ ਖਾਣ ਵਾਲੇ ਅੱਜ ਆਪਾਂ। ਤੇ ਇਹਨਾਂ ਨੇ ਤਰੀਕਾ ਵੀ ਦੱਸਿਆ ਕਿ ਇਹਨੂੰ ਜਾਂ ਤਾਂ ਸਟੀਮ ਕਰ ਲਓ, ਪੈਨ ਫਰਾਈ ਕਰ ਲਓ, ਸਟੀਮ ਕਰ ਲਓ ਇਕੱਲੇ, ਪੈਨ ਫਰਾਈ ਕਰ ਲਓ, ਡੀਪ ਫਰਾਈ ਕਰ ਲਓ, ਚਾਹੇ ਏਅਰ ਫਰਾਈ ਕਰ ਲਓ। ਨਾ ਹੀ ਤਾਂ ਆਪਣੇ ਕੋਲੇ ਏਅਰ ਫਰਾਈ ਆ, ਨਾ ਹੀ ਡੀਪ ਫਰਾਈ ਵਾਸਤੇ ਇੱਥੇ ਤੇਲ ਪਾਣੀ ਆ ਆਪਣੇ ਕੋਲੇ, ਨਾ ਹੀ ਕੋਈ ਸਟੀਮਰ ਆ। ਆਪਾਂ ਕਰਾਂਗੇ ਪੈਨ ਫਰਾਈ, ਯਾਨੀ ਕਿ ਪੈਨ ਫਰਾਈ 'ਚ ਹਲਕਾ ਜਿਹਾ ਘਿਓ ਪਾ ਕੇ ਹੁੰਦਾ, ਤੇਲ ਪਾ ਕੇ। ਤੇ ਇਹ ਕੰਪਨੀ ਆ ਚੈੱਕ ਕਰ ਲਓ, ਨਾਮ ਨਹੀਂ ਲੈਂਦੇ ਆਪਾਂ, ਠੀਕ ਹੈ ਜੀ, ਨਾਮ ਨਹੀਂ ਲੈਣਾ। ਤੇ ਇਹ ਪੰਜਾਹ ਪਰਸੈਂਟ ਲੈਸ ਦੇ ਉੱਤੇ ਮਿਲੇ ਆਪਾਂ ਨੂੰ ਮੋਮੋਸ ਦਸ ਪੀਸ। ਤੇ ਇਹ ਹੈਗੇ ਨੇ ਵੈਜੀਟੇਬਲਸ ਤੇ ਪਨੀਰ ਵਾਲੇ, ਦਸ ਪੀਸ ਨੇ, ਰੈਡੀ ਟੂ ਤਿੰਨ ਮਿੰਟ, ਤਿੰਨ ਮਿੰਟਾਂ 'ਚ ਲਿਖਿਆ ਇਹਨਾਂ ਨੇ, ਜੂਸੀ ਫੀਲਿੰਗ ਜੋ ਵੀ ਆ, ਲਟਰ ਪਟਰ, ਚਲੋ ਛੱਡੋ, ਆਪਾਂ ਖੋਲ ਕੇ ਦੇਖਦੇ ਹਾਂ ਹੁਣ ਇਹਨੂੰ। ਦੋ ਮਹੀਨੇ ਪੁਰਾਣੇ ਆਪਾਂ ਦੂਸਰੇ ਦਿਨ ਨਹੀਂ ਖਾਂਦੇ ਹਨਾ, ਘਰੇ ਲਿਆਈਏ। ਇਹ ਲੱਗੇ ਹੁੰਦੇ ਫਰਿੱਜ 'ਚ, ਫਰੋਜ਼ਨ ਕਹਿੰਦੇ ਇਹਨਾਂ ਨੂੰ, ਫਰੋਜ਼ਨ ਆਈਟਮ। ਤੇ ਹਾਂ ਲਓ ਜੀ, ਪਹਿਲਾਂ ਤਾਂ ਸੌਸਾਂ ਆਈਆਂ, ਚੈੱਕ ਕਰਿਓ, ਨੇੜੇ ਲਿਆ ਕੇ ਦਿਖਾਇਓ। ਇਹ ਵੀ ਜੰਮੀਆਂ ਹੋਈਆਂ, ਜਮਾ ਜੰਮੀਆਂ ਪਈਆਂ ਨੇ। ਆ ਬਰਫ਼ ਤੁਸੀਂ ਉੱਤੇ ਦੇਖ ਲਓ ਨਾ, ਦੋ ਮਹੀਨੇ ਪੁਰਾਣੇ ਆ ਇਹ। ਤੇ ਵੈਸੇ ਤਾਂ ਇਹੋ ਜਿਹੀਆਂ ਚੀਜ਼ਾਂ ਨੂੰ ਅਵੋਇਡ ਕਰਿਆ ਕਰੋ, ਪਰ ਕਦੇ ਨਹੀਂ ਸਰਦਾ। ਚਲੋ ਹੁਣ ਕਈ ਬੰਦੇ ਕਮੈਂਟ ਕਰਦੇ ਆ ਕਿ ਬਿਮਾਰੀ ਦਾ ਘਰ ਆ, ਮੈਨੂੰ ਪਤਾ ਬਿਮਾਰੀ ਦਾ ਘਰ ਆ, ਪਰ ਜਿਹੜਾ ਆਪਾਂ ਰੈਗੂਲਰ ਹੀ ਆ, ਮੰਨ ਲਓ ਕੋਈ ਕੋਲਡ ਡਰਿੰਕ ਪੀਂਦੇ ਹੈਗੇ ਹਨਾ, ਤੇ ਸਰਬਤ ਪੀਂਦੇ ਹੈਗੇ ਪੈਕਿੰਗ ਬੰਦ ਬੋਤਲਾਂ 'ਚ, ਉਹ ਵੀ ਬਾਹਰ ਪਏ ਰਹਿੰਦੇ ਆ ਗਰਮੀਆਂ 'ਚ, ਉਹ ਵੀ ਇੱਕ ਬਿਮਾਰੀ ਦੇ ਘਰ ਨੇ। ਤੇ ਹੁਣ ਇਹਨਾਂ ਨੂੰ ਮੈਂ ਪਲੇਟ 'ਚ ਕੱਢ ਕੇ ਦਿਖਾਉਣਾ ਤੁਹਾਨੂੰ ਇੱਕ ਵਾਰੀ, ਉਸ ਤੋਂ ਬਾਅਦ ਆਪਾਂ ਫਰਾਈ ਕਰਦੇ ਆਂਗੇ। ਕੱਟੀ ਹੋ ਗਈ ਆਪਣੀ। ਤੇ ਆ ਗਏ ਮੋਮੋਸ ਉਹ ਤੇਰੀ ਨੂੰ। ਆਹ ਕੀ ਹੋਇਆ ਪਿਆ ਇਹਨਾਂ ਦਾ, ਜੁੜੇ ਪਏ ਆ। ਇਹ ਕਈ ਵਾਰੀ ਨਾ ਫਰਿੱਜ ਦਾ ਟੈਂਪਰੇਚਰ ਘਟ ਜਾਂਦਾ ਹੈਗਾ, ਜਾਂ ਸਟਾਰਟਿੰਗ ਵਿੱਚ ਹੀ ਹੋ ਸਕਦਾ। ਦੇਖੋ ਆਹ ਤਾਂ ਪਾਟਾ ਹੀ ਪਿਆ ਹੈਗਾ, ਤੇ ਕੋਸ਼ਿਸ਼ ਕਰੂੰ ਇਹਨਾਂ ਤੋਂ, ਟੁੱਟ ਗਿਆ। ਆਹ ਦੇਖੋ ਇੱਟ ਵਰਗੇ ਉਰੇ ਲੈ ਹਾਂ, ਕਿਵੇਂ ਖੜਕਦੇ ਹੈਗੇ, ਹਜੇ ਇਹ ਇੱਟ ਵਰਗੇ ਆ ਦੇਖੋ। ਤੇ ਇਹਨਾਂ ਨੂੰ ਖੋਲਾਂਗੇ, ਦਸ ਪੀਸ ਨੇ, ਇਹਨਾਂ ਨੇ ਲਿਖਿਆ ਦਸ ਪੀਸ। ਤੇ ਠੀਕ ਹੈ ਜੀ, ਰੇਹੜੀਆਂ ਵਾਲਿਆਂ ਨੂੰ ਆਪਾਂ ਕਹਿ ਦਿੰਦੇ ਹਾਂ ਹਾਈਜੀਨਿਕ ਨਹੀਂ ਹੈਗੇ, ਹੁਣ ਇਹਨਾਂ ਦਾ ਤਾਂ ਕੋਈ ਪਤਾ ਹੀ ਨਹੀਂ। ਰੇਹੜੀਆਂ ਵਾਲਿਆਂ ਆਪਾਂ ਕਹਿੰਦੇ ਹੀ ਗੰਦੇ ਹੱਥ ਘੋਲਦੇ, ਇਹਨਾਂ ਦਾ ਹੁਣ ਕੋਈ ਮਸਲਾ ਹੀ ਨਹੀਂ, ਪਤਾ ਹੀ ਨਹੀਂ ਕਿੱਥੋਂ ਬਣ ਕੇ ਆਏ ਆ, ਕੀ ਕਹਾਣੀ ਆ, ਉਹਨਾਂ ਨੇ ਕਿਵੇਂ ਬਣਾਏ ਹੋਣਗੇ। ਤੇ ਮੈਦਾ ਬਿਲਕੁਲ ਹੀ ਚਿੱਟਾ ਚਿੱਟਾ ਜਮਾ ਕੱਚਾ ਕੱਚਾ, ਟੁੱਟ ਨਹੀਂ ਰਿਹਾ। ਮੈਨੂੰ ਪਤਾ ਕਿ ਜੇ ਇਹਨੂੰ ਮੈਂ ਜ਼ਿਆਦਾ ਜ਼ੋਰ ਨਾਲ ਤੋਂ ਤੋੜਿਆ ਤਾਂ ਇਹ ਮੋਮੋਸ ਪਾੜ ਜੂ, ਕਿਉਂਕਿ ਪਹਿਲਾਂ ਹੀ ਪਾਟਿਆ ਪਿਆ ਦੋ, ਵਿੱਚੋਂ ਇਹਨਾਂ ਦੀ ਫੀਲਿੰਗ ਨਿਕਲ ਜੂਗੀ। ਤੇ ਜਿਹੜੀ ਇਹਦੇ ਅੰਦਰ ਆਪਾਂ ਫੀਲਿੰਗ ਭਰੀ ਹੋਈ ਹੈਗੀ, ਉਹ ਆਪਾਂ ਤੁਹਾਨੂੰ ਖੋਲ ਕੇ ਦਿਖਾਵਾਂਗੇ ਬਾਅਦ ਚੋਂ, ਜਦੋਂ ਇਹ ਪੈਨ ਫਰਾਈ ਹੋ ਗਏ। ਆਹ ਦੇਖੋ ਜੀ, ਸਾਡੀ ਰਸੋਈ ਆ। ਵੈਸੇ ਤਾਂ ਇਹ ਥੋੜਾ ਜਿਹਾ ਗੰਦਾ ਮੰਦਾ ਹੋਇਆ ਪਿਆ ਕੰਮ, ਪਰ ਕੋਈ ਗੱਲ ਨਹੀਂ, ਆਪਾਂ ਮੋਮੋਸ ਬਣਾਉਣ ਵਾਸਤੇ ਕੁਛ ਤਾਂ ਕਰਾਂਗੇ। ਮੋਮੋ ਇਹਨਾਂ ਨੂੰ ਪੰਦਰਾਂ ਵੀਹ ਮਿੰਟ ਹੋ ਗਏ, ਹੁਣ ਦੇਖੋ ਐ ਹੋ ਗਏ ਪੋਲੇ ਜੇ। ਇਹਦਾ ਸੂਕ ਜੀ ਆਉਂਦੀ ਆ ਸਾਲਾ ਨੂੰ ਦੇਖ ਕੇ ਇਹਨਾਂ ਨੂੰ। ਚੱਲ ਕੋਈ ਨਹੀਂ, ਜਿਵੇਂ ਉਹਨਾਂ ਨੇ ਕਹੇ ਸੀ ਆਪਾਂ ਉਵੇਂ ਜਿਵੇਂ ਕਰਾਂਗੇ, ਪੈਨ ਫਰਾਈ ਕਰਾਂਗੇ। ਪੈਨ ਫਰਾਈ ਦਾ ਮਤਲਬ ਹੁੰਦਾ ਹਲਕਾ ਜਿਹਾ ਘਿਓ ਤੇਲ ਪਾ ਕੇ ਤੇ ਉਹਨਾਂ ਨੂੰ ਰੋਸਟ ਕਰਨਾ, ਹਨਾ। ਤੇ ਆਹ ਦੇਸੀ ਘਿਓ ਲੈ ਲਿਆ ਥੋੜਾ ਜਿਹਾ, ਅੱਧਾ ਇੱਕ ਚਮਚਾ, ਥੋੜਾ ਜਿਹਾ ਵਧਾ ਦਿੰਨੇ ਆ, ਇਹਦਾ ਕੋਈ ਨੁਕਸਾਨ ਨਹੀਂ ਹੈਗਾ ਕਿਉਂਕਿ ਘਰੇ ਕੱਢਿਆ ਹੋਇਆ ਘਿਓ ਹੀ ਹੈ ਇਹ। ਹਜੇ ਉਹ ਨੇੜੇ ਲਿਆ ਕੇ ਦਿਖਾਓ ਹੁਣ। ਆਹ ਆਪਣੀਆਂ ਸੌਸਾਂ ਵੀ ਖੁਰ ਗਈਆਂ। ਇਹ ਹੈਗੀ ਆ, ਆ ਦੇਖੋ ਘਿਓ ਹੋਈ ਜਾਂਦਾ। ਆਹ ਸੌਸ ਹੈਗੀ ਇੱਕ ਇੱਕ, ਇਹ ਦੋਨੇ ਇੱਕੋ ਜਿਹੀ ਨੇ? ਹਾਂ, ਇੱਕੋ ਜਿਹੀ ਹੋਈ ਆ, ਰੈੱਡ ਜੀ ਸੌਸ ਆ ਇਹਦੇ 'ਚ। ਤੇ ਆ ਵੀ ਅਲੱਗ ਹੋ ਗਿਆ ਹੋਊਗਾ ਹੁਣ ਜੋਟਾਂ। ਇਹ ਛੱਡ ਦਿਓ ਹੁਣ ਯਾਰੀ ਆਪਦੀ, ਹੁਣ ਤੁਸੀਂ ਫਰਾਈ ਹੋਣ ਲੱਗੇ ਹੋ ਮਿੱਤਰੋ। ਤੇ ਨਹੀਂ, ਇਹ ਇਹ ਖਿੱਲਰਨਗੇ। ਉਹ ਪਾੜ ਗਿਆ ਓਏ। ਚੱਲ ਆਪਾਂ ਨੂੰ ਪਤਾ ਤਾਂ ਲੱਗਿਆ ਵਿੱਚ ਕੀ ਹੈਗਾ। ਇਹਨਾਂ ਨੇ ਕਿਹਾ ਸੀ ਵੈਜੀਟੇਬਲਸ ਤੇ ਪਨੀਰ, ਹਜੇ ਤਾਂ ਜੰਮੇ ਜੇ ਪਏ ਆ, ਪਨੀਰ ਵੈਜੀਟੇਬਲ ਲੱਗਦਾ। ਚੱਲ ਕੋਈ ਨਹੀਂ, ਆਪਣਾ ਆਹ ਗਰਮ ਹੋ ਗਿਆ ਤੇ ਹੁਣ ਇੱਕ ਇੱਕ ਕਰਕੇ ਨਾ ਆਪਾਂ ਘਟਾ ਦਾਂਗੇ ਸੇਕਾ, ਨਹੀਂ ਤਾਂ ਇੱਕੇ ਦਮ ਹੀ ਮੱਚ ਜਾਣਗੇ। ਆਪਣਾ ਇੱਕ ਮੋਮੋਸ ਤਾਂ ਹੀ ਖਰਾਬ ਹੋ ਗਿਆ, ਪਰ ਖਰਾਬ ਨਹੀਂ ਹੋਣ ਦਿੰਦੇ, ਉਹਨੂੰ ਵੀ ਐਂਡ ਤੇ ਫਰਾਈ ਜੇ ਕਰ ਲਈ ਲਵਾਂਗੇ। ਦੇਸੀ ਘਿਓ ਦੀ ਖੁਸ਼ਬੂ ਘੈਂਟ ਆਉਂਦੀ ਆ। ਤੇ ਮੈਨੂੰ ਹੁਣ ਐਂ ਲੱਗਦਾ ਕਿ ਮੇਰੇ ਕੋਲੇ ਪੈਨ ਆ ਜਿਹੜਾ ਛੋਟਾ ਰਹਿ ਗਿਆ। ਓਏ, ਥੱਲੇ ਚੁੰਬੜਦੇ ਜਾਂਦੇ ਨਾ, ਬਾਹਲੇ ਵੀ ਨਹੀਂ ਹਿਲਾ ਸਕਦੇ, ਟੁੱਟ ਜਾਣਗੇ। ਤੇ ਮੇਰੇ ਕੋਲ ਕੁਝ ਜ਼ਿਆਦਾ ਹੈ ਵੀ ਨਹੀਂ ਇੱਥੇ। ਸੇਕਾ ਆਪਾਂ ਫੇਰ ਵਧਾ ਲਿਆ ਇੱਕ ਵਾਰੀ। ਚੁੰਬੜਦੇ ਪਤਾ ਨਹੀਂ, ਚੁੰਬੜ ਗਏ ਇਹ। ਤੇ ਹੁਣ ਇਹਨਾਂ ਦਾ ਸੋਲੂਸ਼ਨ ਇੱਕ ਕਰੂੰਗਾ ਮੈਂ, ਪਾਣੀ ਪਾ ਦਾਂਗੇ ਥੋੜਾ ਜਿਹਾ, ਤਾਂ ਜੋ ਕਿ ਇਹ ਸਟੀਮ ਵਾਲਾ ਕੰਮ ਹੋ ਜੇ ਪਾਣੀ ਪਾ ਕੇ।
ਤੇ ਇਹਨਾਂ ਨੂੰ ਢੱਕ ਕੇ ਰੱਖਦੇ ਆ ਪੰਜ ਦਸ ਮਿੰਟਾਂ ਲਈ, ਸਟੀਮ ਹੋ ਜਾਣਗੇ ਇਹ। ਪੰਜ ਕੁ ਮਿੰਟ ਇਹਨਾਂ ਨੂੰ ਢੱਕ ਕੇ ਰੱਖਦੇ ਆ, ਹੋਰ ਹੀ ਨਾ ਕੁਛ ਹੋ ਜੇ ਕਿਤੇ, ਕਚਰਾ ਜਿਹਾ ਬਚ ਜੇ। ਤੇ ਬਸ ਸਲੋ ਤੇ ਛੱਡ ਦਿੰਦੇ ਆ, ਅੰਦਰ ਭਾਫ ਚ ਬਣ ਜਾਣਗੇ ਹੌਲੀ ਹੌਲੀ। ਲਓ ਵੀ, ਤੇ ਆਪਾਂ ਮਿਲਦੇ ਆ ਦਸ ਮਿੰਟਾਂ ਬਾਅਦ। ਲਓ ਜੀ, ਦਸ ਕੁ ਮਿੰਟ ਹੋ ਗਏ ਆ, ਪੰਜ ਸੱਤ ਮਿੰਟ ਹੀ ਹੋਏ ਆ ਤੇ ਮੋਮੋਸ ਮੈਂ ਬੰਦ ਕਰਤੇ ਸੀ ਵਿੱਚ ਦੀ, ਮੈਨੂੰ ਲੱਗਿਆ ਕਿ ਗੜਬੜ ਹੋ ਗਈ। ਤੇ ਆ ਦੇਖੋ, ਐਂ ਜੇ ਹੋ ਗਏ, ਕਿਉਂਕਿ ਇੱਕ ਤਾਂ ਮੈਨੂੰ ਐ ਲੱਗਾ ਮੇਰੀ ਗਲਤੀ ਲੱਗਦੀ ਹੈ ਜਾਂ ਮੋਮੋਸ ਦੀ ਵੀ ਗਲਤੀ ਹੋ ਸਕਦੀ ਆ। ਤੇ ਮੈਨੂੰ ਐ ਲੱਗਦਾ ਹੁਣ ਇਹ ਹੱਥ ਨਾਲ ਨਹੀਂ ਖਾਧੇ ਜਾਣੇ, ਹੁਣ ਇਹ ਚਮਚਿਆਂ ਨਾਲ ਖਾਣੇ ਪੈਣਗੇ। ਤੇ ਕਿਉਂਕਿ ਇੱਕ ਤਾਂ ਆਹ ਜਿਹੜਾ ਪੈਨ ਸੀਗਾ ਉਹ ਮੈਨੂੰ ਲੱਗਦਾ ਨੌਨ ਸਟਿਕ ਚਾਹੀਦਾ ਸੀ, ਉਹ ਜਦੋਂ ਇਹ ਛੱਡੇ ਨਾਲ ਦੀ ਨਾਲ ਹੀ ਵਿੱਚ ਚੁੰਬੜ ਗਏ। ਤੇ ਬਾਕੀ ਕੀ ਕਹਿ ਸਕਦੇ ਆ, ਹੁਣ ਇਹਨਾਂ ਨੂੰ ਨਾ ਪੱਟ ਪੱਟ ਕੇ ਲਾਹੁਣੇ ਪੈ ਰਹੇ ਆ। ਬਾਵਜੂਦ ਕਿ ਮੈਂ ਇੰਨਾ ਘਿਓ ਪਾਇਆ ਸੀ, ਫੇਰ ਵੀ ਮੁੱਲ ਨਹੀਂ ਮੁੜਿਆ। ਚਲ ਕੋਈ ਨਹੀਂ, ਉਹੀ ਗੱਲ ਕਿ ਫਿਰ ਵੀ ਤੋੜ ਕੇ ਹੀ ਖਾਣੇ ਹੈਗੇ। ਤੇ ਇਹ ਜਿਸ ਕੰਡੀਸ਼ਨ ਦੇ ਵਿੱਚ ਪਾਏ ਸੀ ਉਸ ਹਿਸਾਬ ਨਾਲ ਇਹਨਾਂ ਨੇ ਮੁੱਲ ਮੋੜਿਆ ਨਹੀਂ ਆਪਦਾ। ਆਹ ਲਓ ਜੀ, ਤੇ ਇਹ ਕੱਚੇ ਜਿਹੇ ਆ ਤੇ ਪਰ ਮੋਮੋਸ ਹੁੰਦੇ ਕੱਚੇ ਹੈਗੇ ਤੇ ਗਾਰਲਿਕ ਵਾਲੇ ਹੈਗੇ। ਮੈਨੂੰ ਹੁਣ ਖੁਸ਼ਬੂ ਜਿਹੀ ਆਉਣ ਲੱਗ ਗਈ ਤੇ ਆਹ ਚਮਚਾ ਵੀ ਮੈਨੂੰ ਵਿੱਚ ਹੀ ਰੱਖਣਾ ਪਊਗਾ। ਤੇ ਆ ਜਾਓ ਆਪਾਂ ਚੱਲਦੇ ਆਂ ਟੇਬਲ ਤੇ, ਤੁਹਾਨੂੰ ਦਿਖਾਉਣਾ ਟੇਸਟ ਇਹਦਾ। ਇਹ ਕੀ ਲੱਗਦਾ, ਮਜ਼ਾਕ ਜਿਹਾ ਹੋ ਗਿਆ। ਤੇ ਚਲੋ ਕੋਈ ਨਹੀਂ, ਟੇਸਟ ਤਾਂ ਕਰਾਂਗੇ। ਇਹ ਚੋਂ ਵੀ ਤੰਦੂਰੀ ਐ ਸੌਸ ਜੀ ਵਰਗੀ ਸਮੈਲ ਆਉਂਦੀ ਆ, ਲੱਗਦੀ ਉਹੋ ਜਿਹੀ ਤੰਦੂਰੀ ਸੌਸ ਵਰਗੀ। ਹੁਣ ਮੈਨੂੰ ਐ ਦੱਸੋ ਥੰਬਨੇਲ ਮੈਂ ਕੀ ਪਾਵਾਂ, ਇਹਦਾ ਪਾਉਂਗਾ ਕਿ ਫੋਟੋ ਚੱਕ ਕੇ ਕੋਈ ਐਡਿਟ ਕਰਕੇ ਪਾਉਣੀ ਪਊਗੀ? ਤੇ ਲਓ ਜੀ, ਹੁਣ ਆਪਾਂ ਟੇਸਟ ਕਰਨ ਵਾਲੇ ਆ। ਸਭ ਤੋਂ ਪਹਿਲਾਂ ਫੀਲਿੰਗ ਦਿਖਾ ਦਈਏ ਤੁਹਾਨੂੰ ਕਾਹਦੀ ਇਹਦੇ ਚ, ਤੇ ਆਪਦੀ ਫੀਲਿੰਗ ਜਿਹੜੀ ਆ ਉਹ ਖਰਾਬ ਹੋ ਗਈ। ਆ ਜਾਓ ਨੇੜੇ ਲਿਆ ਕੇ ਦਿਖਾਓ। ਆ ਦੇਖੋ, ਕੱਦੂਕਸ ਕਰਿਆ ਹੋਇਆ ਪਨੀਰ ਜਮਾ ਬਰੀਕ ਬਰੀਕ, ਵੈਜਿਸ ਘੱਟ ਤੇ ਪਿਆਜ਼ ਵੱਧ ਦਿਖਦੇ ਆ ਮੈਨੂੰ। ਸਿਰਫ ਇੱਕ ਆ ਗਾਜਰਾਂ ਦੇ ਟੁਕੜੇ ਤੇ ਆਹ ਗਾਹੇ ਦਾ ਪੱਤਾ ਧਨੀਆ ਧੁਨੀਏ ਦਾ, ਤੇ ਆਹ ਫੀਲਿੰਗ ਦੇਖ ਲਓ ਇਹਦੇ ਚ ਬਸ ਇੰਨਾ ਗਾ। ਤੇ ਹੁਣ ਆਪਾਂ ਟੇਸਟ ਕਰਦੇ ਆ। ਮੈਨੂੰ ਐ ਨਹੀਂ ਸਮਝ ਆਉਂਦੀ ਕਿਹੜਾ ਕਿਹੜਾ ਕਰਾਂ ਟੇਸਟ। ਤੇ ਇਹ ਪਲੇਟ 'ਚ ਨਹੀਂ ਸੀ ਪਾਉਣੇ ਚਾਹੀਦੇ, ਮੈਨੂੰ ਕੌਲੀ 'ਚ ਪਾਉਣੇ ਚਾਹੀਦੇ ਸੀ। ਵਿੱਚ ਹੀ ਸੌਸ, ਵਿੱਚ ਹੀ ਸਾਰਾ ਕੁਝ ਕਰਕੇ ਨਾ ਚੂਰੀ ਕੁੱਟ ਕੇ ਖਾਣਾ ਸੀ ਇਹਨਾਂ ਦੇ।
ਹੁੰਦਾ ਤਾਂ ਕੱਚਾ ਹੀ ਆ ਮੋਮੋਸ, ਤੁਹਾਨੂੰ ਪਤਾ ਕੱਚਾ ਹੀ ਹੁੰਦਾ ਨਾ, ਪਰ ਟੇਸਟ ਵਧੀਆ। ਗਾਰਲਿਕ ਵਾਲੇ ਸੀਗੇ, ਮੈਂ ਪੜ੍ਹਿਆ ਨਹੀਂ, ਤੇ ਵੈਜੀਸ ਗਾਰਲਿਕ ਗਾਰਲਿਕ ਦੇ ਇੰਨੀ ਜ਼ਿਆਦਾ ਖੁਸ਼ਬੂ ਆ ਰਹੀ ਆ ਵਿੱਚੋਂ ਤੇ ਊਂ ਘੈਂਟ ਲੱਗਦੇ ਹੈਗੇ। ਇੱਕ ਦੇਸੀ ਘਿਓ, ਥੋੜਾ ਦੇਸੀ ਘਿਓ ਫਰਾਈ ਪਾਤਾ ਸੀ ਤਾਂ ਕਰਕੇ ਤੇ, ਪਰ ਓਨੇ ਮਾੜੇ ਨਹੀਂ ਜਿੰਨੇ ਮਾੜੇ ਦੇਖਣ ਚ ਲੱਗਦੇ ਆ ਇਹ। ਤੇ ਕੁਛ ਹੱਦ ਤੱਕ ਮੇਰੀ ਵੀ ਗਲਤੀ ਆ, ਨਾਨ ਸਟਿਕ ਪੈਨ ਚਾਹੀਦਾ ਸੀ ਇਹਦੇ ਵਾਸਤੇ ਤੇ ਕੋਈ ਸੇਕੇ ਸੁੱਕੇ ਦੀ ਵੀ ਘੱਟ ਵੱਧ ਚਾਹੀਦੀ, ਕਿਉਂਕਿ ਫਰੋਜ਼ਨ ਆਈਟਮ ਆਪਾਂ ਘੱਟ ਵਰਤਦੇ ਆ ਤਾਂ ਕਰਕੇ। ਜਾਂ ਇਹਨਾਂ ਨੂੰ ਕਰਨੇ ਸੀ ਆਪਾਂ ਫਰਾਈ, ਫਰਾਈ ਕਰਨ ਵਾਸਤੇ ਹੈ ਨਹੀਂ ਸੀ ਆਪਣੇ ਕੋਲ ਆਈਟਮ। ਅਗਲੀ ਵੀਡੀਓ 'ਚ ਆਪਾਂ ਦਿਖਾਵਾਂਗੇ ਕਿ ਵੀ ਇਹਨਾਂ ਨੂੰ ਫਰਾਈ ਕਰਕੇ ਕਿ ਫਰਾਈ ਕਰਕੇ ਕਿੱਦਾਂ ਦੇ ਬਣ ਜਾਂਦੇ ਨੇ ਤੇ ਟੇਸਟੀ ਨੇ, ਖਾਣ ਨੂੰ ਹੋਰ ਜੀ ਕਰਦਾਗਾ। ਤੁਹਾਨੂੰ ਜਾਂ ਇਹ ਦੇਖ ਕੇ ਕੁਛ ਮਰਜ਼ੀ ਲੱਗਦਾ ਹੋਵੇ, ਪਰ ਇਹ ਗੱਲ ਨਹੀਂ ਹੈਗੀ ਕਿ ਟੇਸਟੀ ਨਹੀਂ। ਜਿਹੜੀ ਅੰਦਰ ਸਟਫਿੰਗ ਆ ਉਹ ਫੁੱਲ ਟੇਸਟੀ ਹੈਗੀ ਹਾਂ, ਕੋਈ ਦਿੱਕਤ ਨਹੀਂ ਹੈਗੀ। ਨਾ ਐ ਵੀ ਨਹੀਂ ਲੱਗ ਰਿਹਾ ਕਿ ਦੋ ਮਹੀਨੇ ਪੁਰਾਣੇ ਆ, ਦੋ ਮਹੀਨੇ ਪੁਰਾਣੇ ਆ, ਪਰ ਸਾਲ ਦੀ ਡੇਟ ਹੈ ਇਹਦੀ। ਐ ਮੰਨ ਲਓ ਫਰਿੱਜ 'ਚ ਪਏ ਸਾਲ ਭਰ ਖਰਾਬ ਨਹੀਂ ਹੁੰਦੇ। ਚਲੋ ਜੀ, ਇਹ ਤਾਂ ਨਿਬੜ ਗਿਆ ਤੇ ਇਹਨੂੰ ਨਿਬੇੜ ਦਈਏ, ਫਿਰ ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ ਤੇ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ। ਅਗਲੀ ਵੀਡੀਓ 'ਚ ਮਿਲਦੇ ਹਾਂ ਜੀ, ਬਹੁਤ ਬਹੁਤ ਧੰਨਵਾਦ।